ਬਾਬਾ ਫ਼ਰੀਦ ਜੀ ਕਹਿੰਦੇ ਹਨ, ਦੁਨੀਆ ਦੇ ਵਿੱਚ ਰੱਖ ਫਰੀਦਾ, ਕੁਝ ਐਸਾ ਬਹਿਣ ਖਲੋਣ। ਕੋਲ ਹੋਏ ਤਾਂ ਹੱਸੇ ਦੁਨੀਆ, ਤੁਰ ਜਾਈਏ ਤਾਂ ਰੋਣ। ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀਆਂ ਜਾਣੇ। ਗੁਲਾਮ ਫਰੀਦਾ ਦਿਲ ਉੱਥੇ ਦਈਏ, ਜਿੱਥੇ ਅਗਲਾ ਕਦਰ ਪਛਾਣੇ। ਮਿੱਟੀ ਨਾ ਫਰੋਲ ਫਰੀਦਾ, ਯਾਰ ਗੁਆਚੇ ਨਹੀਂ ਲੱਭਣੇ। ਫਰੀਦਾ, ਤੂੰ ਬੁਲਬੁਲਾ ਪਾਣੀ ਦਾ, ਇਹ ਤੇਰੀ ਔਕਾਤ। ਜਿਸ ਘਰ ਮੌਜਾਂ ਮਾਣੀਆਂ, ਉਹ ਰਹਿਣ ਨਾ ਦਿੰਦੇ ਰਾਤ। ਫਰੀਦਾ, ਮੌਤ ਨਾਲੋਂ ਭੁੱਖ ਬੁਰੀ, ਰਾਤ ਨੂੰ ਖਾਧੀ, ਸੁਬਹ ਫੇਰ ਖੜ੍ਹੀ। ਚੜ੍ਹ ਫਰੀਦਾ ਕੋਠੇ ਉੱਤੇ, ਵੇਖ ਘਰ ਘਰ ਲੱਗੀ ਅੱਗ। ਮੈਂ ਸਮਝਿਆ ਮੈਂ ਦੁਖੀ ਆਂ, ਇੱਥੇ ਦੁਖੀ ਐ ਸਾਰਾ ਜੱਗ। ਉੱਠ ਫਰੀਦਾ ਸੁੱਤਿਆ ਤੇ ਝਾੜੂ ਦੇ ਮਸੀਤ। ਤੂੰ ਸੁੱਤਾ ਰੱਬ ਜਾਗਦਾ, ਤੇਰੀ ਡਾਢੇ ਨਾਲ ਪ੍ਰੀਤ। ਤਨ ਹਾਂਡੀ ਵਿੱਚ ਹਿਜਰ ਮਸਾਲਾ, ਉੱਤੋਂ ਲੂਣ ਸਬਰ ਦਾ ਪਾਇਆ। ਗੁਲਾਮ ਫਰੀਦਾ, ਮੈਂ ਤਾਂ ਮਰ ਗਈ ਆਂ, ਤੈਨੂੰ ਅਜੇ ਸੁਆਦ ਨਾ ਆਇਆ। ਤੂੰ ਕੀ ਜਾਣੇ ਯਾਰ ਫਰੀਦਾ, ਰੋਟੀ ਬੰਦਾ ਖਾ ਜਾਂਦੀ ਐ। ਗਲੀਆਂ ਸੁੰਜੀਆਂ ਉੱਜੜ ਦਿਸਣ, ਮੈਂ ਕੋ ਵਿਹੜਾ ਖਾਣ ਨੂੰ ਆਵੇ। ਯਾਰ ਫਰੀਦਾ ਉੱਥੇ ਕੀ ਵਸਣਾ, ਜਿੱਥੇ ਯਾਰ ਨਜ਼ਰ ਨਾ ਆਵੇ, ਜਿੱਥੇ ਯਾਰ ਨਜ਼ਰ ਨਾ ਆਵੇ। ਤਕਦੀਰ ਦਾ ਵਰਕਾ ਖਾਲੀ ਏ, ਤੇ ਭਰਿਆ ਹੱਥ ਲਕੀਰਾਂ ਨਾਲ। ਮੈਂ ਕੱਖ ਗਲੀਆਂ ਦਾ ਬਣ ਜਾਵਾਂ, ਤੇ ਯਾਰ ਉਡਾਵੇ ਪੈਰਾਂ ਨਾਲ। ਅੱਖੀਆਂ ਹੋਰ ਕਿਸੇ ਨੂੰ ਕਿਉਂ ਵੇਖਣ, ਜਦੋਂ ਖੋਟ ਈਮਾਨ ਵਿੱਚ ਕੋਈ ਨਹੀਂ। ਤੇਰੇ ਦਿਲ ਦੀਆਂ ਯਾਰ ਖੁਦਾ ਜਾਣੇ, ਸਾਡਾ ਹੋਰ ਜਹਾਨ ਵਿੱਚ ਕੋਈ ਨਹੀਂ। ਅੱਡੀਆਂ ਚੁੱਕ ਚੁੱਕ ਯਾਰ ਫਰੀਦਾ, ਰਾਹ ਤੱਕਦੀ ਸ਼ਾਮ ਸਵੇਰੇ। ਯਾਰਾਂ ਨਾਲ ਬਹਾਰ ਫਰੀਦਾ, ਤੇ ਯਾਰਾਂ ਬਾਝ ਹਨੇਰੇ। ਗੁਲਾਮ ਫਰੀਦਾ, ਉਸ ਈਦ ਤੋਂ ਸਦਕੇ ਜਿਸ ਈਦ ਤੇ ਮਿਲ ਜਾਵੇ ਮਾਹੀ। ਯਾਰ ਫਰੀਦਾ ਜੇ ਮਿਲ ਜਾਵੇ ਸੋਹਣਾ, ਉਹਨੂੰ ਰੋ ਰੋ ਦਿਲ ਦਾ ਹਾਲ ਸੁਣਾਵਾਂ। ਜੇ ਸੋਹਣਾ ਮੇਰੇ ਦੁੱਖ ਵਿੱਚ ਰਾਜ਼ੀ, ਤੇ ਮੈਂ ਸੁੱਖ ਚੁੱਲ੍ਹੇ ਨੂੰ ਪਾਵਾਂ, ਤੇ ਮੈਂ ਸੁੱਖ ਚੁੱਲ੍ਹੇ ਨੂੰ ਪਾਵਾਂ। ਉੱਠ ਫਰੀਦਾ ਸੁੱਤਿਆ, ਤੇਰੀ ਦਾੜ੍ਹੀ ਪੈ ਗਿਆ ਬੂਰ। ਅੱਗਾ ਆ ਗਿਆ ਨੇੜੇ ਤੇ ਪਿੱਛਾ ਰਹਿ ਗਿਆ ਦੂਰ। ਯਾਰ ਫਰੀਦਾ ਜਿੰਦ ਕੁਰਬਾਨ, ਜੇ ਯਾਰ ਪਾਵੇ ਇੱਕ ਫੇਰਾ। ਚੱਲ ਫਰੀਦਾ ਕਾਸਾ ਫੜ ਲੈ ਤੇ ਪਾ ਲੈ ਝੋਲਾ ਇਸ਼ਕ ਦਾ। ਮਰ ਕੇ ਵੀ ਜਿਹੜਾ ਉਤਰੇ ਨਾ, ਐਸਾ ਰੰਗ ਚੜ੍ਹਾ ਲੈ ਇਸ਼ਕ ਦਾ। ਯਾਰਾਂ ਵਾਲੀਆਂ ਈਦ ਮਨਾਵਣ, ਮੇਰੀ ਗੁਜ਼ਰੀ ਈਦ ਗਮ ਦੀ। ਯਾਰ ਫਰੀਦਾ ਮੇਰਾ ਯਾਰ ਮਿਲਾ ਦੇ, ਨਹੀਂ ਤਾਂ ਈਦ ਮੇਰੇ ਕਿਸ ਕੰਮ ਦੀ। ਵਾਸਤਾ ਰੱਬ ਦਾ ਆ ਜਾ ਸੱਜਣਾ, ਛੇਤੀ ਮੋੜ ਮੁਹਾਰਾਂ। ਫਰੀਦਾ ਰੱਬ ਨੇ ਬੰਨ੍ਹਿਆ ਸੰਗਲਾਂ ਦੇ ਨਾਲ, ਫ਼ਕਰ ਆਣ ਛੁਡਾਵੇ। ਫ਼ਕਰਾਂ ਦਾ ਬੰਨ੍ਹਿਆ ਧਾਗੇ ਨਾਲ, ਰੱਬ ਵੀ ਖੋਲ੍ਹ ਨਾ ਪਾਵੇ। ਕੋਈ ਇੰਜ ਦਾ ਮੰਤਰ ਪੜ੍ਹ ਵੇ ਜੋਗੀ, ਮੈਂ ਯਾਦ ਕਰਾਂ ਤੇ ਵੇਲਾ ਮੁੜ ਆਵੇ। ਇਹਨਾਂ ਅੱਖੀਆਂ ਰੋਣਾ ਉਦੋਂ ਸਿੱਖਿਆ, ਜਦੋਂ ਵਾਕਿਫ਼ ਹਿਜਰ ਦੀਆਂ ਫੜੀਆਂ। ਗੁਲਾਮ ਫਰੀਦਾ ਇਹ ਰੋਣਾ ਉਦੋਂ ਮੁੱਕਸੀ, ਜਦੋਂ ਵੱਜੀਆਂ ਕਫ਼ਨ ਦੀਆਂ ਤਣੀਆਂ। ਉੱਠ ਜਾਗ ਫਰੀਦਾ ਸੁੱਤਿਆ, ਹੁਣ ਕਰ ਕੋਈ ਤਦਬੀਰ। ਜਿੰਦ ਹਿਜਰ ਕਰੀਰੇ ਫਸ ਕੇ, ਅੱਜ ਹੋ ਗਈ ਲੀਰੋ ਲੀਰ। ਨਾ ਗਰੀਬ ਵੇਖ ਕੇ ਹੱਸਿਆ ਕਰ, ਨਾ ਬੁਰੀ ਨਜ਼ਰ ਨਾਲ ਤੱਕਿਆ ਕਰ। ਲੋਕਾਂ ਦੇ ਐਬ ਲੱਭਦਾ ਐਂ ਫਰੀਦਾ, ਕਦੇ ਆਪਣੇ ਅੰਦਰ ਵੀ ਤੱਕਿਆ ਕਰ। ਈਦ ਉਹਨਾਂ ਜਿਨ੍ਹਾਂ ਨੂੰ ਦੀਦ ਸੱਜਣ ਦੀ, ਬਿਨ ਈਦੋਂ ਦੀਦ ਨਾ ਕਾਈ। ਯਾਰ ਫਰੀਦਾ ਲੱਖ ਈਦ ਮਨਾਵਾਂ, ਜਦੋਂ ਮਿਲ ਜਾਵੇ ਵਿਛੜਿਆ ਮਾਹੀ। ਫਰੀਦਾ ਤੇਰੀ ਝੌਂਪੜੀ ਗਲ ਕੰਟਿਆਂ ਕੇ ਪਾਸ। ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਬੈਠਾ ਉਦਾਸ।
ਚੱਲ ਫਰੀਦਾ ਕਾਂਸਾ ਫੜ ਲੈ ਤੇ ਪਾ ਲੈ ਝੋਲਾ ਇਸ਼ਕ ਦਾ, ਮਰ ਕੇ ਵੀ ਜਿਹੜਾ ਉਤਰੇ ਨਾ, ਐਸਾ ਰੰਗ ਚੜ੍ਹਾ ਲੈ ਇਸ਼ਕ ਦਾ। ਫਿਕਰ ਕਰੇਂਦੇ ਬਾਵਰੇ ਤੇ ਜ਼ਿਕਰ ਕਰੇਂਦੇ ਸਾਧ, ਉੱਠ ਫਰੀਦਾ ਜ਼ਿਕਰ ਕਰ ਤੇ ਫਿਕਰ ਕਰੇਗਾ ਆਪ। ਬਾਬਾ ਫ਼ਰੀਦ ਜੀ ਕਹਿੰਦੇ ਹਨ, ਇਸ਼ਕ ਤੇ ਅੱਗ ਦੋਵੇਂ ਇੱਕ ਬਰਾਬਰ, ਸਾਨੂੰ ਇਸ਼ਕ ਦਾ ਸੇਕ ਚੰਗੇਰਾ। ਅੱਗ ਤਾਂ ਸਾੜੇ ਕੱਖ ਤੇ ਕਾਨੇ, ਇਸ਼ਕ ਸਾੜੇ ਤਨ ਮੇਰਾ। ਅੱਗ ਦਾ ਦਾਰੂ ਮੀਂਹ ਤੇ ਪਾਣੀ, ਦੱਸੋ ਇਸ਼ਕ ਦਾ ਦਾਰੂ ਕਿਹੜਾ? ਗੁਲਾਮ ਫਰੀਦਾ ਚੱਲ ਉੱਥੇ ਚੱਲੀਏ, ਜਿੱਥੇ ਇਸ਼ਕ ਹੋਰਾਂ ਦਾ ਡੇਰਾ। ਕੋਈ ਬਣ ਗਿਆ ਰੌਣਕ ਪੱਖੀਆਂ ਦੀ, ਕੋਈ ਛੱਡ ਕੇ ਸ਼ੀਸ਼ ਮਹਿਲ ਚੱਲਿਆ। ਕੋਈ ਪਲਿਆ ਨਾਜ਼ ਤੇ ਨਖਰਿਆਂ ਵਿੱਚ, ਕੋਈ ਰੇਤ ਗਰਮ ਤੇ ਥਲ ਚੱਲਿਆ। ਕੋਈ ਭੁੱਲ ਗਿਆ ਮਕਸਦ ਆਵਣ ਦਾ, ਕੋਈ ਕਰਕੇ ਮਕਸਦ ਹੱਲ ਚੱਲਿਆ। ਯਾਰ ਫਰੀਦਾ ਇੱਥੇ ਸਭ ਮੁਸਾਫਿਰ, ਕੋਈ ਅੱਜ ਚੱਲਿਆ ਤੇ ਕੋਈ ਕੱਲ੍ਹ ਚੱਲਿਆ। ਉੱਠ ਫਰੀਦਾ ਮੁਸਾਫਿਰ ਸੁੱਤਿਆ, ਤੇਰੇ ਸਿਰ ਤੇ ਕੂਕੇ ਕਾਲ। ਤੂੰ ਆਪੇ ਫਾਹੀ ਫਸਿਆ, ਜਿਵੇਂ ਮੱਕੜੀ ਨੇ ਬੁਣਿਆ ਜਾਲ। ਜਵਾਨੀ ਬੁਢੇਪਾ ਖਾ ਗਿਆ, ਦੇਖ ਚਿੱਟੇ ਹੋ ਗਏ ਵਾਲ। ਤੇਰੇ ਨਾਲ ਕਿਸੇ ਵੀ ਨਾ ਚੱਲਣਾ, ਜ਼ਰਾ ਕਰ ਲੈ ਤੂੰ ਆਪਣਾ ਖ਼ਿਆਲ। ਤੇ ਇੱਕ ਟਕਾ ਕੰਮ ਨਾ ਆਵਣਾ, ਜੋ ਇਕੱਠਾ ਕੀਤਾ ਸਾਰਾ ਮਾਲ। ਚੇਤਾ ਕਰ ਉਸ ਸੋਹਣੇ ਰੱਬ ਦਾ, ਜਿਸ ਨਿਭਣਾ ਤੇਰੇ ਨਾਲ। ਜੇ ਮੈਂ ਵੇਖਾਂ ਤੇ ਮੇਰਾ ਯਾਰ ਨਾ ਵੇਖੇ, ਜੇ ਮੈਂ ਨਾ ਵੇਖਾਂ ਤੇ ਉਹ ਵੇਖੇ। ਪਰ ਐਡੇ ਬਖ਼ਤ ਕਿੱਥੋਂ ਲਿਆਵਾਂ, ਸੋਹਣਾ ਮੇਰੇ ਵੇਖਣ ਦੇ ਵਿੱਚ ਵੇਖੇ। ਮਾਹੀ ਤਾਂ ਤੇਰੇ ਅੰਦਰ ਹੀ ਰਹਿੰਦਾ, ਤੈਨੂੰ ਐਵੇਂ ਹੀ ਪੈਣ ਭੁਲੇਖੇ। ਗੁਲਾਮ ਫਰੀਦਾ ਬੂਹੇ ਯਾਰ ਦੇ ਮਰੀਏ, ਭਾਵੇਂ ਉਹ ਵੇਖੇ ਜਾਂ ਨਾ ਵੇਖੇ। ਪਤਾ ਯਾਰ ਦੀ ਯਾਰੀ ਦਾ ਇੰਜ ਲੱਗਦਾ, ਜਦੋਂ ਯਾਰ ਨੂੰ ਯਾਰੀ ਦੀ ਖਿੱਚ ਹੋਵੇ। ਇੱਧਰੋਂ ਮੈਂ ਨਿਕਲਾਂ, ਉੱਧਰੋਂ ਉਹ ਨਿਕਲੇ, ਹਾਏ ਮੁਲਾਕਾਤ ਵੀ ਗਲੀ ਦੇ ਵਿੱਚ ਹੋਵੇ।
ਤੇ ਲੱਗੇ ਤੀਰ ਜੁਦਾਈ ਦਾ ਵਿੱਚ ਸੀਨੇ, ਜ਼ਖ਼ਮ ਦੋ ਹੋਵਣ ਤੇ ਦਰਦ ਇੱਕ ਹੋਵੇ, ਜ਼ਖ਼ਮ ਦੋ ਹੋਵਣ ਤੇ ਦਰਦ ਇੱਕ ਹੋਵੇ। ਯਾਰ ਫਰੀਦਾ, ਯਾਰੀ ਦਾ ਮਜ਼ਾ ਤਦ ਆਉਂਦਾ, ਹਾਏ, ਲਾਸ਼ਾਂ ਦੋ ਹੋਵਣ ਤੇ ਕਬਰ ਇੱਕ ਹੋਵੇ। ਕੋਈ ਨਹੀਂ ਕਿਸੇ ਦਾ, ਮਤਲਬ ਦੇ ਸਭ ਇਨਸਾਨ ਇੱਥੇ। ਝੂਠੇ ਨੇ ਸਾਰੇ ਰਿਸ਼ਤੇ ਨਾਤੇ, ਮਤਲਬ ਦੇ ਨੇ ਰਿਸ਼ਤੇਦਾਰ ਇੱਥੇ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।